ਸਾਲ ਉੱਨੀ ਸੌ ਬਾਈ ਨੂੰ ਅੱਜ ਦੇ ਦਿਨ ਹਸਨ ਅਬਦਾਲ ਪੰਜਾ ਸਾਹਿਬ ਦਾ ਇਤਿਹਾਸਕ ਸਾਕਾ ਵਾਪਰਿਆ ਸੀ, ਜੋ ਕਿ ਸੇਵਾ ਤੇ ਦ੍ਰਿੜਤਾ ਦੀ ਬਾਕਮਾਲ ਮਿਸਾਲ ਹੋ ਨਿਬੜਿਆ। ਉੱਨੀ ਸੌ ਬਾਈ ਨੂੰ ਅੰਗਰੇਜ਼ ਹਕੂਮਤ ਦੇ ਵੱਲੋਂ ਮੋਰਚਾ ਗੁਰੂ ਕਾ ਬਾਗ ਦੇ ਸੰਘਰਸ਼ੀ ਸਿੰਘਾਂ ਨੂੰ ਬੇਰਹਿਮ ਤਸ਼ੱਦਦ ਦੇ ਮਗਰੋਂ ਅਟਕ ਲਿਜਾਇਆ ਜਾ ਰਿਹਾ ਸੀ। ਇਹ ਰੇਲ ਗੱਡੀ ਹਸਨ ਅਬਦਾਲ ਸਟੇਸ਼ਨ ਤੋਂ ਹੋ ਕੇ ਜਾਣੀ ਸੀ। ਹਸਨ ਅਬਦਾਲ ਪੰਜਾ ਸਾਹਿਬ ਦੇ ਸਿੱਖਾਂ ਨੇ ਭੁੱਖਣ ਭਾਣੇ ਬੰਦੀ ਸਿੰਘਾਂ ਨੂੰ ਭੋਜਨ ਛਕਾਉਣ ਦਾ ਫੈਸਲਾ ਕੀਤਾ, ਪਰ ਜਦੋਂ ਦੋ ਸੌ ਦੇ ਕਰੀਬ ਸਿੱਖ ਸੰਗਤ ਲੰਗਰ ਲੈ ਕੇ ਸਟੇਸ਼ਨ ਪਹੁੰਚੀ ਤਾਂ ਸਟੇਸ਼ਨ ਮਾਸਟਰ ਨੇ ਦੱਸਿਆ ਕਿ ਗੱਡੀ ਹਸਨ ਅਬਦਾਲ ਨਹੀਂ ਰੋਕੀ ਜਾਵੇਗੀ। ਸਿੰਘਾਂ ਦਾ ਦ੍ਰਿੜ ਨਿਸ਼ਚਾ ਸੀ ਕਿ ਭੁੱਖਣ ਭਾਣੇ ਸਿੱਖ ਵੀਰਾਂ ਨੂੰ ਲੰਗਰ ਛਕਾਏ ਬਿਨਾਂ ਅੱਗੇ ਨਹੀਂ ਜਾਣ ਦੇਣਾ। ਸੋ ਸੰਗਤ ਦੇ ਦੋ ਆਗੂਆਂ ਭਾਈ ਪ੍ਰਤਾਪ ਸਿੰਘ ਤੇ ਭਾਈ ਕਰਮ ਸਿੰਘ ਗੱਡੀ ਆਉਂਦੀ ਵੇਖ ਕੇ ਰੇਲ ਦੀ ਪਟੜੀ ਤੇ ਚੌਂਕੜੀ ਮਾਰ ਕੇ ਬੈਠ ਗਏ ਤੇ ਉਹਨਾਂ ਮਗਰ ਕੁਝ ਹੋਰ ਸਿੱਖ ਤੇ ਬੀਬੀਆਂ ਵੀ ਪਟੜੀ ਤੇ ਜਾ ਬੈਠੇ। ਇਹ ਰੇਲ ਗਿਆਰਾਂ ਸਿੰਘ ਸਿੰਘਣੀਆਂ ਨੂੰ ਕੁਚਲਣ ਤੋਂ ਪਹਿਲਾਂ ਨਾ ਰੁਕ ਸਕੀ। ਗੱਡੀ ਰੁਕੀ ਤੇ ਸਿੱਖ ਸੰਗਤ ਨੇ ਬੰਦੀ ਸਿੰਘਾਂ ਨੂੰ ਲੰਗਰ ਛਕਾਇਆ। ਭਾਈ ਕਰਮ ਸਿੰਘ ਤੇ ਭਾਈ ਪ੍ਰਤਾਪ ਸਿੰਘ ਤੇ ਹੋਰ ਜ਼ਖਮੀ ਸਿੰਘ ਸਿੰਘਣੀਆਂ ਸ਼ਹੀਦੀ ਪਾ ਗਏ, ਜਿਨ੍ਹਾਂ ਦਾ ਸੰਸਕਾਰ ਇੱਕ ਨਵੰਬਰ ਉੱਨੀ ਸੌ ਬਾਈ ਨੂੰ ਰਾਵਲਪਿੰਡੀ ਵਿਖੇ ਕੀਤਾ ਗਿਆ। ਇਸ ਸਾਕੇ ਦੇ ਵਿੱਚ ਕੌਮ ਦੀ ਸੇਵਾ ਦੇ ਖਾਤਰ ਸ਼ਹੀਦੀ ਪਾਉਣ ਵਾਲੇ ਸਮੂਹ ਸਿੰਘ ਸਿੰਘਣੀਆਂ ਦੀ ਮਹਾਨ ਦੇਣ ਨੂੰ ਕੋਟਾਨ ਕੋਟ ਪ੍ਰਣਾਮ।